ਦੀ ਮੋਟਿਵੇਟਿਬਲ ਏਜੰਡਾ ਜਿਹੜੀ ਅੱਜ ਦੀ ਸਾਡੀ ਪ੍ਰੈਸ ਕਾਨਫਰੰਸ ਹੈ ਦੇ ਵਿੱਚ ਅਸੀਂ ਜਿਹੜਾ ਹੈਗਾ ਸਾਡਾ ਮੁਕੱਦਮਾ ਨੰਬਰ ਹੋਇਆ ਸੀ 222 283 ਸੌਰੀ 322 ਜਿਹੜਾ ਸੀਗਾ 283 ਹੋ ਸੀ ਦਰਜ ਕੀਤਾ ਸੀਗਾ ਤੇ ਜਿਹੜਾ 3 4 5 ਸੀਕਟ ਅਫੀਸ਼ਲ ਐਕਟ ਹੁੰਦਾ ਉਹਦੇ ਵਿੱਚ ਦਰਜ ਕੀਤਾ ਸੀ ਇਹਦੇ ਵਿੱਚ ਬੇਸਿਕਲੀ ਇੱਕ ਸਪਾਈ ਜਿਹੜਾ ਜਸੂਸ ਹੁੰਦੇ ਨੇ ਉਹਨਾਂ ਨੇ ਸਾਡੀ ਇਨਫੋਰਮੇਸ਼ਨ ਵੇਚ ਦੀ ਜਿਹੜੀ ਸੀਗੀ ਦੂਜੇ ਦੇਸ਼ ਨੂੰ ਜਿਹੜੀ ਸੀਗੀ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਸੀ ਜਿਹਦੇ ਚਾਰ ਸਾਡੇ ਅਸੀਂ ਪਿੰਡਦਮਾ ਦਰਜ ਕਰਕੇ ਇਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਆ ਗ੍ਰਿਫਟਰ ਕੀਤੇ ਆ ਇਹਨਾਂ ਵਿੱਚੋਂ ਇੱਕ ਰਾਜਾ ਜਿਹੜਾ ਹੈਗਾ ਕਪੂਥਲੇ ਦਾ ਹੈਗਾ ਔਰ ਇੱਕ ਜਸਕਰਨ ਸਿੰਘ ਹੈਗਾ ਜਿਹੜਾ ਇਹ ਧਰਮਕੋਡ ਦਾ ਹੈਗਾ ਔਰ ਇੱਕ ਗੁਰਨਾਮ ਸਿੰਘ ਹੈਗਾ ਜਿਹੜਾ ਫਰੋਸਪੁਰ ਦਾ ਹੈਗਾ ਗੁਰਨਾਮ ਸਿੰਘ ਜਿਹੜਾ ਪਹਿਲਾਂ ਵੀ ਜਿਹੜਾ ਐਨਡੀਪੀਸੀ ਇੱਕ ਦੋ ਪਰਚੇ ਹੈਗੇ ਨੇ ਕਮਰਸ਼ੀਅਲ ਹੈਗੇ ਔਰ ਜਿਹੜਾ ਫਰੋਸਪੁਰ ਜੇਲ੍ਹ ਦੇ ਵਿੱਚ ਰਹਿ ਚੁੱਕਾ ਇਹਨਾਂ ਤੋਂ ਅਸੀਂ ਜਿਹੜਾ ਹੈਗਾ ਦੋ ਦੋ ਮੋਬਾਈਲ ਜਿਹੜੇ ਹੈਗੇ ਆ ਇਹਨਾਂ ਦੇ ਵਿਚਕਾਰ ਨੇ ਸਾਦੇ ਦੂਜੇ ਦੇਸ਼ਾਂ ਨੂੰ ਜਿਹੜੇ ਹੈਗੇ ਆ ਵਿਰੋਧੀ ਦੇਸ਼ਾਂ ਨੂੰ ਜਿਹੜੀ ਇਨਫਰਮੇਸ਼ਨ ਸ਼ੇਅਰ ਕੀਤੀ ਹੈਗੀ ਉਹ ਦੂ ਨੂੰ ਅਸੀਂ ਜਿਹੜੀ ਹੈਗੀ ਫੋਰੈਂਸਿਕ ਕਰਵਾ ਕੇ ਤੇ ਰਿਪੋਰਟ ਫਾਈਲਿਆ ਆ ਤੇ ਅਗਲੀ ਕਾਰਵਾਈ ਕਰਾਂਗੇ ਇਹਨਾਂ ਕੋਲੋਂ ਅਸੀਂ ਦੋ-ਦੋ ਮੋਬਾਈਲ ਜਿਹੜੇ ਹੈਗੇ ਆ ਉਹ ਮੋਬਾਈਲ 'ਚ ਕੁਝ ਮਿਲਿਆ ਇਹਨਾਂ ਦਾ ਜਿਹੜਾ ਇਥੋਂ ਭੇਜੇਗੇ ਇਹਨਾਂ ਨੇ ਜਿਹੜੇ ਅਬੀ ਤੱਕ ਇਨਫੋਰਮੇਸ਼ਨ ਬਹੁਤ ਸੰਜੀਦਗੀ ਵਾਲੀ ਹੈਗੀ ਆ ਮੈਂ ਤਰ੍ਹਾਂ ਸ਼ੇਅਰ ਨਹੀਂ ਕਰ ਪਾਉਂਗਾ ਔਰ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਜੁਆਇੰਟਲੀ ਆਪਰੇਸ਼ਨ ਸੀਗਾ ਸਾਡਾ ਸੈਂਸਰ ਜੈਂਸੀਸ ਨਾਲ ਉਹਨਾਂ ਦੀ ਵੀ ਬਹੁਤ ਵੱਡੀ ਇਹ ਕਾਮਯਾਬੀ ਆ ਸਾਡੇ ਨਾਲ ਉਹਨੇ ਕੋਆਪਰੇਟ ਕੀਤਾ ਤੇ ਅਸੀਂ ਇਹ ਜਿਹੜਾ ਹੈਗਾ ਪਾਸਾ ਚੱਲਦਾ ਸਰ ਇਹ ਆਪਸ਼ਕ ਸੰਪਰਕ ਦੇ ਵਿੱਚ ਕਿੱਦਾਂ ਆ ਰਹੇ ਸੀ ਇਹ ਜਿਹੜਾ ਆਪਣਾ ਸੀਗਾ ਪਹਿਲਾ ਰਾਜਾ ਹੈਗਾ ਇਹਦੇ ਸੰਪਰਕ ਦੇ ਵਿੱਚ ਜਿਹੜਾ ਮੁੰਡਾ ਹੈਗਾ ਜਸਕਰਨ ਸਿੰਘ ਸੀਗਾ ਧਰਮਪੋਟ ਵਾਲਾ ਉਹ ਸੀਗਾ ਧਰਮਪੋਟ ਵਾਲਾ ਮੁੰਡਾ ਕਹਿੰਦਾ ਕਿ ਮੈਂ ਗੁਰਨਾਮ ਸਿੰਘ ਨੂੰ ਕਿਤੇ ਵਿਆਹ ਸ਼ਾਦੀ ਕਿਉਂ ਕਿਹਾ ਸੀਗਾ ਉਹਨਾਂ ਦੇ ਔਰ ਉੱਥੇ ਇਹਨਾਂ ਦਾ ਜਿਹੜਾ ਆਪਣਾ ਰਸਤਾ ਹੋਇਆ ਕਿ ਜੇ ਗੁਰਨਾਮ ਸਿੰਘ ਜਿਹੜਾ ਹੈਗਾ ਇਹ ਜੇਲ੍ਹ ਦੇ ਵਿੱਚ ਸੀਗਾ ਕੌਂਸਲ ਰਿਪੋਰਟ ਦਿੱਤਾ ਹੋ ਸਕਦਾ ਹੈ ਜੇਲ੍ਹ ਦੇ ਵਿੱਚ ਹੋਰ ਵੀ ਕੋਈ ਡਾਇਰੈਕਟ ਆਈਐਸਆਈ ਨਾਲ ਸੀਗੇ ਕਿ ਜਾਂ ਕਿਸੇ ਹੋਰ ਉਹ ਸਾਰੀ ਇਨਫੋਰਮੇਸ਼ਨ ਜਿਹੜੀ ਹੈਗੀ ਆ ਦੇਸ਼ ਦੇ ਲਈ ਜਿਹੜੀ ਹੈਗੀ ਆ ਬਹੁਤ ਸੈਨਸਿਟਿਵ ਹੈਗੀ ਆ ਮੈਂ ਉਸ ਬਾਰੇ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਇਨਵੈਸਟੀਗੇਸ਼ਨ ਅਜੇ 스테ਜ ਤੇ ਹੈ ਜਿਨੀ ਕਿ ਇਨਫਾਰਮੇਸ਼ਨ ਮੈਂ ਤੁਹਾਨੂੰ ਇਸ ਲੈਵਲ ਤੇ ਦੇ ਸਕਦਾ ਆ ਉਨੀ ਹੀ ਸ਼ੇਅਰ ਹੈ ਇੰਟਰਨੈਸ਼ਨਲ ਕਨੈਕਸ਼ਨ ਤਾਂ ਨਹੀਂ ਹੈ ਹਾਂਜੀ ਇੰਟਰਨੈਸ਼ਨਲ ਕਨੈਕਸ਼ਨ ਤਾਂ ਨਹੀਂ ਹੈ ਜਿੱਦਾਂ ਬਿਲਕੁਲ ਇੰਟਰਨੈਸ਼ਨਲ ਕਨੈਕਸ਼ਨ ਤਾਂ ਆ ਹੀ ਗਿਆ ਬਿਟਵੀਨ ਦੀ ਕੰਟਰੀਜ਼ ਹੋ ਗਿਆ ਬਸ ਉਹਦੇ ਨਾਂ ਤਾਂ ਹੈ ਦੇਸ਼ ਉਹਦੀ ਜਿੱਦਾਂ ਰਾਜਾ ਰਾਜਾ ਤਰ੍ਹਾਂ ਦਾ ਕੰਮ ਕਰਦਾ ਸੀਗਾ ਉੱਥੇ ਆਰਮੀ ਦਾ ਸੀਗਾ ਔਰ ਕਾਫੀ ਦੇਰ ਤੋਂ ਜਿਹੜਾ ਹੈਗਾ ਇਹ ਕੰਮ ਕਰ ਰਹੇ ਸੀਗਾ ਪ੍ਰਾਈਵੇਟਲੀ ਤੌਰ ਤੇ ਸਵਾਈ ਸਵਾਈ ਚੇਂਜ ਇਹ ਸਾਰੇ ਜਿਹੜਾ ਹੈ ਟੱਚ ਸੀਗੇ ਬਾਰਡ ਜਿਹੜਾ ਫਿਰੋਜ਼ਪੁਰ ਵਾਲਾ ਬੰਦਾ ਹੈ ਪਹਿਲਾਂ ਕਿਸੇ ਨੇ ਇੱਕ ਨਹੀਂ ਸ਼ੁਰੂ ਕੀਤਾ ਜਿਹਾ ਸਾਰੇ ਇੱਕ ਜਿਹੜਾ ਰਾਜ ਜਸਕਰਨ ਦੇ ਟੱਚ ਸੀਗਾ ਤੇ ਜਸਕਰਨ ਜਿਹੜਾ ਸੀਗਾ ਉਹ ਗੁਰਨਾਮ ਪਲਵਾਨ ਜਿਹੜਾ ਹੈਗਾ ਫਿਰੋਜ਼ਪੁਰ ਵਾਲਾ ਉਹ ਦੇ ਟੱਚ ਸੀ ਇਹ ਸਾਰੇ ਬਾਰਡਰ ਤੇ ਸੀ ਗੁਰਨਾਮ ਸਿੰਘ ਗੁਰਨਾਮ ਸਿੰਘ ਜਿਹੜਾ ਹੈਗਾ ਉਹ ਫਿਰੋਜ਼ਪੁਰ ਜਿਹੜਾ ਹੈਗਾ ਉਹ ਬਾਰਡਰ ਤੇ ਉਹ ਫਿਰੋਜ਼ਪੁਰ ਅਸਲ ਤੇ ਇਹ ਪੰਨਾ ਵੀ ਕਿਤੇ ਕਰਦਾ ਰਿਹਾ ਐਕਟੀਵਿਟੀ ਇਹਦੀ ਇਹਦੇ ਤੇ ਜਿਹੜੇ ਪੁਰਾਣੇ ਮੁਕਦਮੇ ਐਂਡੀ ਤੁਸੀਂ ਐਕ ਤੇ ਤੁਸੀਂ ਐਂਡੀ ਵੀ ਹੈ ਹਾਂ ਬਾਕੀ ਇਹ ਮੇਨ ਮੇਨ ਕਿੰਗ ਪਿੰਨ ਕੋਰਨਾ ਮੇਨ ਕੋਰਨਾ ਰਾਜਾ ਗੁਰਨਾਮ ਗੁਰਨਾਮ ਸਿੰਘ ਮੇਨ ਹੈ ਹਨਾ ਇਹਨਾਂ ਨੇ ਅੱਗੇ ਉਹ ਕਹਿੰਦੇ ਕਿੰਨੇ ਪਿਛਲੇ ਕਿੰਨੇ ਚੇਹਰ ਤੋਂ ਆਪਸ ਵਿੱਚ ਕਨੈਕਸ਼ਨ ਕੰਟੈਕਟ ਦੇ ਵਿੱਚ ਸੀਗੇ ਉਹ ਸਾਰੀਆਂ ਇਨਫੋਰਮੇਸ਼ਨ ਨੀਚੇ ਫਾਈਲਸ ਇਨਵੈਸਟੀਗੇਸ਼ਨ ਹੈ ਜੀ ਉਹ ਵੀ ਐਸੀ ਇਨਫੋਰਮੇਸ਼ਨ ਸਰ ਕਿੰਨੇ ਕੁ ਪੈਸੇ ਦੇ ਰਿਆ ਸੀ ਇੱਕ ਦੂਜੇ ਨੂੰ ਆਂਦੇ ਹੋਣਗੇ ਇਹਨਾਂ ਨੂੰ ਦੇਖੋ ਜਿਹੜੇ ਪੈਸੇ ਕਿੱਥੋਂ ਆਏ ਆ ਕਿੱਥੇ ਉਹ ਕਿ ਫਕੇਤੇ ਗਏ ਨੇ ਕੌਣ ਕੌਣ ਹੈ ਗਿਆ ਉਹ ਸਾਰੇ పార్ਟ ਆਫ தி ਇਨਵੈਸਟੀਗੇਸ਼ਨ ਦਾ ਮੈਂ ਇਸ ਟਾਈਮ ਰਿਲੀਵ ਨਹੀਂ ਕਰ ਸਕਾਂ ਕਿਉਂਕਿ ਸਸਪੈਂਸਿਵ ਪਰਮਿਸ਼ਨ ਹੈਗੀ ਸੋ ਚਲੋ ਕੁਝ ਹੋਰ ਉਮੀਦ ਹੈ ਕਿ ਇਹਦੇ ਵਿੱਚ ਕੁਝ ਵੱਡਾ ਨੈਟਵਰਕ ਹੈ ਜਿਹੜੀ ਹੈਗੀ ਹੈ ਮਨੀ ਟ੍ਰੇਲ ਕਿੱਥੇ ਤੱਕ ਹੈਗੀ ਹੈ ਕਿ ਸਾਰੇ ਸੀਗਾ ਜਾਂ ਇਨਫਰਮੇਸ਼ਨ ਕਿਵੇਂ ਸ਼ੇਅਰ ਹੋਈ ਹੈ ਉਹ ਸਾਰੇ ਐਂਗਲ ਜਿਹੜੇ ਹੈਗੇ ਆ ਇਨਵੈਸਟੀਗੇਸ਼ਨ ਦੌਰਾਨ ਓਨਲੀ ਨਿਊ ਕੈਂਟ ਏਰੀਆ ਇਸਿਕਾ ਕੇ ਕੁਝ ਹੋਰ ਸੇਨਾ ਦੇ ਹੋਰ ਵੀ ਏਰੀਆ ਦੇ ਕੋਠੜਾ ਸਾਰਾ ਹੀ ਤੁਸੀਂ ਕਹਿ ਸਕਦੇ ਹੋ ਸਾਰਾ ਹੀ ਹੈ ਜੇ ਤੋ ਸਾਰੇ ਜਦੋਂ ਇੱਕ ਬੰਦਾ ਇਨਵੋਲ ਵੀ ਹੋ ਗਿਆ ਫਿਰ ਉਹ ਜੋ ਜੋ ਇਨਫੋਰਮੇਸ਼ਨ ਕਹਿੰਨਗੇ ਉਹ ਸਾਬ ਇਹ ਤਿੰਨੇ ਇੱਕੋ ਹੀ ਲੋਕੇਸ਼ਨ ਦੀ ਦੇ ਰਹੇ ਹਨ ਇਨਫੋਰਮੇਸ਼ਨ ਕੋਠੜੇ ਦੀ ਹਾਂ ਕੋਠੜੇ ਤਿੰਨੋ ਹੀ ਕੜੀ ਵਾਈ ਕੜੀ ਜਨਾ ਵਨ ਬਾਈ ਵਨ ਰਾਜਾ ਨੇ ਗੁਜ਼ਾਰੋਂ ਭੇਜੀ ਆ ਨਹੀਂ ਰਾਜਾ ਨੇ ਦਸਕਰਨ ਦੇ ਨਾਮ ਇਹ ਦਸਤਾਵੇਜ਼ ਭੇਜਿਆ ਅਰੇ ਰਾਜਾ ਡਾਇਰੈਕਟ ਨਹੀਂ ਭੇਜਿਆ